ਪਰ ਦੂਜੀ ਗੱਲ ਸੋਚਣ ਵਾਲੀ ਇਹ ਹੈ ਵੀ ਇਹ ਕੁੜੀ ਜੀ ਦੀ ਇੰਨੀ ਸਾਈਡ ਕਾਹਤੋਂ ਲੈਂਦਾ ਹੈ? ਜੱਸ, ਜੱਸ ਅੰਦਰ ਹੀ ਹੈ ਪੁੱਤ?
ਜੀ।
ਮੈਨੂੰ ਲੱਗਦਾ ਮੇਰਾ ਸ਼ੱਕ ਬਿਲਕੁਲ ਸਹੀ ਸੀ, ਇਹ ਵੀ ਜੱਸ ਬਾਰੇ ਜ਼ਿਆਦਾ ਹੀ ਪੁੱਛਦੀ ਹੈ ਕੁਛ। ਚੱਲ ਮੈਂ ਕਰਦੀ ਹਾਂ, ਸੁਣਾ ਤਾਂ ਸਹੀ ਵੀ ਇਹ ਜੀ ਕੀ ਗੱਲਾਂ ਕਰਦੇ ਆ। ਕਮਾਲ ਦੀ ਗੱਲ ਹੈ, ਅੰਦਰੋਂ ਕੁੰਡਾ ਹੀ ਲਾ ਲਿਆ। ਇਹ ਤਾਂ ਬਾਰੀ ਵੀ ਲਾ ਰੱਖੀ ਹੈ, ਅੰਦਰੋਂ ਪਰਦੇ ਵੀ ਲਾ ਰੱਖੇ ਹੈ। ਮੈਂ ਗਗਨ ਨੂੰ ਪੁੱਛਦੀ ਸੀ ਵੀ ਅੰਦਰ ਬਾਹਰ ਡਾ ਕੇ ਕਿਹੜੀਆਂ ਗੱਲਾਂ ਕਰਦੇ ਸੀ?
ਉਹ ਗਗਨ ਨੂੰ ਉਹ ਮਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜਿਵੇਂ ਤੂੰ ਸੋਚ ਰਹੀ ਆ।
ਮੈਂ ਤੈਨੂੰ ਨਹੀਂ ਪੁੱਛਿਆ, ਮੈਂ ਗਗਨ ਨੂੰ ਪੁੱਛਦੀ ਆ ਤੇ ਜਵਾਬ ਵੀ ਇਹੀ ਦਊਗੀ।
ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਟਾਈਮ ਵੀ ਨਹੀਂ ਪਾਸ ਹੁੰਦਾ। ਸਾਫ ਸਫਾਈ ਦੇਖਾਂ, ਕੋਈ ਕਰਨ ਵਾਲੀ ਹੈ ਤਾਂ ਕਰ ਦੂੰਗੀ। ਵੈਸੇ ਤਾਂ ਕੁੜੀ ਜੀ ਸਾਰੀ ਸਫਾਈ ਕਰ ਜਾਂਦੀ ਹੈ ਵਧੀਆ। ਹੂੰ ਇੱਥੇ ਤਾਂ ਵਧੀਆ ਸਫਾਈ ਕੀਤੀ ਹੋਈ ਹੈ, ਦੇਖ ਲੈ ਕਿੰਨਾ ਸੋਹਣਾ ਸਾਫ਼ ਹੈ। ਐਂ ਕਰਦੀ ਹਾਂ, ਇਹਦੇ ਕਮਰੇ 'ਚ ਹੋਰ ਜਾ ਕੇ ਦੇਖਦੀ ਹਾਂ ਵੀ ਆਪਦੇ ਕਮਰੇ ਨੂੰ ਕਿੰਨਾ ਕੁ ਸਾਫ਼ ਰੱਖਦੀ ਹੈ ਇਹ। ਲੈ, ਕੁੜੀ ਨੇ ਕਮਰੇ ਦੀ ਤਾਂ ਵਧੀਆ ਸਫਾਈ ਕੀਤੀ ਹੋਈ ਹੈ। ਮੈਂ ਵੀ ਕਿਹਾ ਮਾਂ ਚੱਲ ਜਾ ਕੇ ਦੇਖ ਕੇ ਤਾਂ ਆਵਾਂ ਭਲਾ। ਇੱਕ ਆ ਜੱਸੀ ਹੈ, ਊਂ ਹੀ ਲੜਦਾ ਰਹਿੰਦਾ ਇਹਦੇ ਨਾਲ। ਲੈ ਦੇਖ ਲੈ ਕਿੰਨੀ ਸਿਆਣੀ ਤੇ ਸਮਝਦਾਰ ਕੁੜੀ ਹੈ, ਨਾਲੇ ਆਪਦੇ ਕਮਰੇ ਦੀ ਸਫਾਈ ਕੀਤੀ ਹੋਈ ਹੈ, ਨਾਲੇ ਪੂਰੇ ਘਰ ਦੀ ਕਰਦੀ ਹੈ, ਨਾਲੇ ਸਾਨੂੰ ਸਾਂਭਦੀ ਹੈ। ਆਹ ਕੀ ਪਿਆ? ਪੁਲਿਸ ਵਾਲੀ ਵਰਦੀ। ਆ ਵਰਦੀ ਇੱਥੇ ਕੀ ਕਰਦੀ ਹੈ? ਕੁੜੀ ਨੇ ਤਾਂ ਕਿਹਾ ਸੀ ਇਹ ਬੈਂਕ ਦੇ ਵਿੱਚ ਕੰਮ ਕਰਦੀ ਹੈ, ਫਿਰ ਇਹ ਪੁਲਿਸ ਵਾਲੀ ਵਰਦੀ ਇਹਦੇ ਕੋਲੇ ਕੀ ਕਰਦੀ ਹੈ? ਕਿਤੇ ਇਹਨੇ ਮੇਰੇ ਕੋਲੇ ਝੂਠ ਤਾਂ ਨਹੀਂ ਬੋਲਿਆ? ਹੁਣ ਨੂੰ ਤਾਂ ਕੁਝ ਵੀ ਹੋ ਸਕਦਾ, ਮੈਂ ਵੀ ਬੌਲੀ ਆਂ, ਐਦਾਂ ਹੀ ਹਰ ਇੱਕ ਤੇ ਯਕੀਨ ਕਰਕੇ ਬਹਿ ਜਾਂਦੀ ਹਾਂ। ਚੱਲ ਕੋਈ ਗੱਲ ਨਹੀਂ, ਮੈਂ ਜੱਸ ਨਾਲ ਕਰਦੀ ਹਾਂ ਗੱਲ ਜਾ ਕੇ, ਉਹਨੂੰ ਦਿਖਾਨੀ ਆ ਇਹ ਵਰਦੀ, ਕੀ ਪਤਾ ਉਹਨੂੰ ਇਹਦੇ ਬਾਰੇ ਕੁਝ ਪਤਾ ਹੀ ਹੋਵੇ।
ਕੁਛ ਵੀ ਨਹੀਂ ਹੈਗਾ ਉਰੇ ਯਾਰ।
ਬੇ ਮੁੰਡਿਆ, ਆ ਕੀ ਫਰੋਲਾ ਫਰੋਲੀ ਲੱਗ ਰਿਹਾ ਕਰਨ, ਕੀ ਲੱਭਦਾ?
ਉਹ ਹਾਂ ਮਾਂ। ਉਹ ਮਾਂ, ਮੈਨੂੰ ਭੁੱਖ ਲੱਗ ਰਹੀ ਸੀ, ਮੈਂ ਤਾਂ ਖਾਣ ਨੂੰ ਕੁਝ ਲੱਭਦਾ ਸੀ।
ਐ ਚ ਗੁਲਗੁਲੇ ਧਰੇ ਪਏ ਨੇ, ਅੱਗੇ ਖਾਣ ਨੂੰ ਕੁਛ ਲੱਭਦਾ ਸੀ, ਰਸੋਈ ਚ ਭਾਲਣਾ ਸੀ ਤਾਂ ਖਾਣ ਨੂੰ ਕੁਛ ਨਾ ਕੁਛ।
ਉਹ ਮਾਂ, ਮੈਂ ਪਹਿਲਾਂ ਉਰੇ ਰੱਖੇ ਹੋਏ ਸੀ ਬਿਸਕੁਟ ਤੇ ਭੂਜੇ ਆ, ਮਾਂ ਕੀ ਪਤਾ ਪਿਆ ਹੋਵੇ।
ਮੈਂ ਸਭ ਜਾਣਦੀ ਆ ਕਿਹੜੇ ਬਿਸਕੁਟ ਭੁਜੀਆ ਲੱਭਦਾ ਤੂੰ। ਆਹ ਅੱਗ ਲੱਗ ਰਹੀ ਹੋਣੀ ਨਸ਼ਾ ਖਾਣ ਦੀ ਹਨਾ, ਕੋਈ ਦੇਖਦਾ ਹੋਣਾ, ਕੋਈ ਪੈਸਾ ਟੁੱਕਰ ਪਿਆ ਹੋਣਾ ਇਹ ਚ।
ਉਹ ਮਾਂ, ਤੂੰ ਬਾਲਾ ਨਾ ਬੋਲਿਆ ਕਰ। ਤੂੰ ਮੈਨੂੰ ਐ ਦੱਸ, ਤੂੰ ਕਿੱਥੋਂ ਆਈ ਸੀ ਉੱਪਰੋਂ ਇਹ?
ਹਾਂ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸ ਮਾਂ, ਕੀ ਗੱਲ ਕਰਨੀ ਆ?
ਬੇ ਪੁੱਤ, ਮੈਨੂੰ ਐ ਲੱਗਦਾ ਉਹ ਕੁੜੀ ਆਪਾਂ ਨੂੰ ਝੂਠ ਬੋਲਦੀ ਐ।
ਕੁੜੀ ਝੂਠ ਬੋਲਦੀ ਆ? ਮੈਂ ਸਮਝਿਆ ਨਹੀਂ ਮਾਂ, ਉਹਨੇ ਕੀ ਝੂਠ ਬੋਲਤਾ ਆਪਾਂ ਨੂੰ?
ਆਹ ਦੇਖ, ਆਹ ਝੂਠ ਬੋਲਿਆ।
ਉਹ ਮਾਂ, ਆ ਕੀ ਆ?
ਬੇ ਤੈਨੂੰ ਦੀਂਦਾ ਨਹੀਂ? ਤੇਰੀਆਂ ਅੱਖਾਂ ਫੁੱਟੀਆਂ ਨੇ, ਪੁਲਿਸ ਵਾਲੀ ਵਰਦੀ ਐ, ਹੋਰ ਕੀ ਐ?
ਓਏ ਮਾਂ, ਆ ਤੂੰ ਵਰਦੀ ਕਿੱਥੋਂ ਲੈ ਕੇ ਆਈ ਆ?
ਉਸ ਦੇ ਕਮਰੇ ਚੋਂ ਲੈ ਕੇ ਆਈਆਂ। ਉਹ ਕਹਿੰਦੀ ਐ ਨਾ ਵੀ ਮੈਂ ਬੈਂਕ 'ਚ ਲੱਗੀ ਹੋਈ ਆਂ, ਫਿਰ ਆ ਵਰਦੀ ਉਹਦੇ ਕਮਰੇ 'ਚ ਕੀ ਕਰਦੀ ਐ?
ਓਏ ਮਾਂ, ਮੇਰੀ ਗੱਲ ਸੁਣ, ਤੂੰ ਐ ਮੇਰੇ ਕਿਸੇ ਦੇ ਕਮਰੇ ਦੀ ਤਲਾਸ਼ੀ ਲਿਆ ਕਰਦੇ।
ਹਾਂ, ਕਿਸੇ ਦਾ ਕਮਰਾ ਕਿਉਂ, ਕਮਰੇ ਦੀ ਢੇਕੀ ਲੱਗਦੀ ਐ? ਉਹ ਕਮਰਾ ਤਾਂ ਆਪਣਾ ਹੈ।
ਉਹ ਮੈਂ ਮੰਨਦਾ ਮਾਂ, ਕਮਰਾ ਤਾਂ ਆਪਣਾ, ਪਰ ਸਮਾਨ ਤਾਂ ਉਹਦਾ ਰੱਖਿਆ ਹੋਇਆ।
ਫਿਰ ਉਹਦਾ ਸਮਾਨ ਹੈ ਤੇ ਇਹ ਵਰਦੀ ਕੀ ਕਰਦੀ ਹੈ ਪੁਲਿਸ ਵਾਲੀ? ਉਹ ਤਾਂ ਕਹਿੰਦੀ ਸੀ ਮੈਂ ਬੈਂਕ 'ਚ ਲੱਗੀ ਹੋਈ ਆਂ। ਜੇ ਬੈਂਕ 'ਚ ਲੱਗੀ ਹੁੰਦੀ, ਵਰਦੀ ਦਾ ਕੀ ਕੰਮ ਹੈ ਫਿਰ?
ਆ ਕੀ ਪਤਾ ਵਰਦੀ ਕਿਸੇ ਹੋਰ ਦੀ ਹੋਵੇ, ਉਹਨੇ ਫੜਾਉਣੀ ਹੋਣੀ ਕਿਸੇ ਨੂੰ, ਤਾਂ ਰੱਖ ਲਈ ਹੋਣੀ ਘਰੇ।
ਆਪਦੇ ਕੋਲੋਂ ਨਾ ਰੋੜੀ ਜਾਇਆ ਕਰ ਕੁਛ ਨਾ, ਕਿਸੇ ਹੋਰ ਦੀ ਵਰਦੀ ਕਿਵੇਂ ਹੋ ਸਕਦੀ ਹੈ? ਮੈਂ ਤਾਂ ਉਹਦੇ ਕੋਲੇ ਕਦੇ ਕੋਈ ਦੇਖੀ ਨਹੀਂ ਹੈਗੀ, ਕੋਈ ਕੁੜੀ ਮੁੰਡਾ ਕੋਈ ਵੀ ਆਂਦਾ ਜਾਂਦਾ, ਫਿਰ ਕਿਸੇ ਹੋਰ ਦੀ ਵਰਦੀ ਕਿਵੇਂ ਹੋ ਜੂਗੀ ਭਲਾ?
ਤੂੰ ਤਾਂ ਮੇਰੀ ਗੱਲ ਮੰਨਣੀ ਨਹੀਂ ਹੈਗੀ ਬਸ। ਮੈਂ ਹਾਰ ਗਿਆ, ਤੂੰ ਜਿੱਤ ਗਈ, ਬਸ ਖੁਸ਼ ਹਾਂ।
ਤੂੰ ਨਾ ਉਹਦੀ ਬਾਹਲੀ ਸਾਈਡ ਜੀ ਨਹੀਂ ਲੱਗ ਗਿਆ ਲੈਣ। ਕੋਈ ਨਾ ਕੋਈ ਗੱਲ ਤਾਂ ਹੈਗੀ ਐ। ਮੈਨੂੰ ਲੱਗਦਾ ਨਾ ਦਾਲ 'ਚ ਕੁਛ ਨਾ ਕੁਛ ਕਾਲਾ ਹੈ। ਇਸ ਗੱਲ ਦਾ ਤਾਂ ਪਤਾ ਮੈਨੂੰ ਲਾਣਾ ਹੀ ਪੈਣਾ ਹੈ। ਆਖਰ ਇਹ ਚੱਕਰ ਕੀ ਹੈ? ਮੈਂ ਕਰਦੀ ਹਾਂ ਕੇਰਾਂ ਵਰਦੀ ਉਸ ਦੇ ਕਮਰੇ 'ਚ ਰੱਖਿਆ ਹੋਈ ਆ, ਉਹਨੂੰ ਮੇਰੇ ਤੇ ਸ਼ੱਕ ਵੀ ਨਹੀਂ ਹੋਊਗਾ ਤੇ ਮੈਂ ਗੱਲ ਦੀ ਪੜਤਾਲ ਵੀ ਕਰ ਲੂੰ ਵੀ ਆਖਰ ਇਹ ਗੱਲ ਕੀ ਹੈ। ਗਗਨ।
ਹਾਂਜੀ।
ਕਿੱਥੋਂ ਆਈ ਆਂ ਤੂੰ?
ਜੀ ਮੈਂ ਕੰਮ ਤੋਂ।
ਕੰਮ ਤੋਂ?
ਹਾਂਜੀ।
ਕਿਹੜੇ ਕੰਮ ਤੋਂ?
ਜੀ ਤੁਹਾਨੂੰ ਦੱਸਿਆ ਤਾਂ ਸੀ ਮੈਂ।
ਹਾਂ, ਮੇਰੇ ਨਾ ਦਿਮਾਗ ਚੋਂ ਹੀ ਨਿਕਲ ਗਿਆ। ਕਿਹੜਾ ਕੰਮ ਦੱਸਿਆ ਸੀ ਭਲਾ?
ਜੀ ਮੈਂ ਬੈਂਕ 'ਚ ਬੈਂਕ 'ਚ ਜੋਬ ਕਰਦੀ ਹਾਂ, ਮੈਂ ਤੁਹਾਨੂੰ ਦੱਸਿਆ ਸੀ।
ਪੱਕਾ?
ਹਾਂਜੀ। ਕੀ ਗੱਲ ਹੋਈ ਆਂਟੀ ਜੀ?
ਗੱਲ ਤਾਂ ਬਹੁਤ ਵੱਡੀ ਹੋਈ ਪਈ ਐ, ਤੈਨੂੰ ਕਿਹੜਾ ਪਤਾ ਨਹੀਂ ਹੈਗਾ?
ਨਹੀਂ, ਮੇਰਾ ਮਤਲਬ ਮੈਨੂੰ ਤਾਂ ਕੁਛ ਨਹੀਂ ਪਤਾ, ਮੈਂ ਤਾਂ ਤੁਹਾਡੇ ਸਾਹਮਣੇ ਕੰਮ ਤੋਂ ਆਈ ਹਾਂ।
ਤੂੰ ਮੈਨੂੰ ਐਂ ਦੱਸ, ਬੈਂਕ ਵਾਲੇ ਪੁਲਿਸ ਵਾਲੀ ਵਰਦੀ ਪਾਉਂਦੇ ਹੁੰਦੇ ਐ?
ਅੱਛਾ ਆਂਟੀ ਜੀ, ਉਹ ਵਰਦੀ ਉਹ ਤਾਂ ਮੇਰੀ ਮਾਸੀ ਦੀ ਕੁੜੀ ਦੀ ਆ ਆਂਟੀ ਜੀ, ਉਹ ਨਾ ਪੁਲਿਸ 'ਚ ਲੱਗੀ ਹੋਈ ਆ।
ਹਾਂ।
ਕਿਉਂ ਮਾਂ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਮੈਂ ਅੱਜ ਨਾ ਕਿਸੇ ਰਿਸ਼ਤੇਦਾਰ ਦੇ ਵਰਦੀ ਹੋਣੀ ਹੋ, ਤੂੰ ਹੀ ਸ਼ੱਕ ਕਰੀ ਗਈ। ਬਸ ਮਾਂ, ਤੂੰ ਤਾਂ ਕੋਈ ਗੱਲ ਨਹੀਂ ਮੰਨਦੀ ਹੈਗੀ ਮੇਰੀ।
ਉਹ ਪੁੱਤ ਕੋਈ ਗੱਲ ਨਹੀਂ, ਮੈਨੂੰ ਨਾ ਧੋਖਾ ਲੱਗ ਗਿਆ।
ਉਹ ਨਾ ਡਰੈਕਲਿਨ ਕਰਾਉਣ ਨੂੰ ਫੜਾ ਕੇ ਗਈ ਸੀ ਤੇ ਉਹਨੇ ਮੈਨੂੰ ਫੋਨ ਕਰਤਾ ਵੀ ਤੂੰ ਫੜ ਲਈ, ਤਾਂ ਕਰਕੇ ਮੇਰੇ ਕੋਲ ਆ ਗਈ।
ਅੱਛਾ ਅੱਛਾ। ਉਹ ਪੁੱਤ ਮੈਂ ਨਾ ਤੇਰਾ ਕਮਰਾ ਦੇਖਣ ਗਈ ਸੀ, ਮਹਾ ਤੂੰ ਕਾਹਲੀ ਕਾਹਲੀ ਚ ਕੰਮ ਤੇ ਚਲੀ ਜਾਨੀ ਐ, ਬਈ ਕਈ ਵਾਰੀ ਸਫਾਈ ਸਫੂਈ ਨਾ ਬਣੀ ਹੋਵੇ, ਮਹਾ ਚੱਲ ਮੈਂ ਕਰ ਆਉਂਦੀ ਆ। ਉਹ ਜਦੋਂ ਮੈਂ ਗਈ ਉੱਥੇ ਬੈੱਡ ਤੇ ਉੱਤੇ ਵਰਦੀ ਪਈ ਸੀ, ਉਹਨੂੰ ਦੇਖ ਕੇ ਬਸ ਮੇਰੇ ਦਿਮਾਗ 'ਚ ਸੌ ਸੌ ਸਵਾਲ ਉੱਠੇ, ਮਹਾ ਪਤਾ ਨਹੀਂ ਕਿਵੇਂ ਵਰਦੀ ਹੈ, ਕੀ ਗੱਲਬਾਤ ਹੈ। ਚਲੋ ਕੋਈ ਗੱਲ ਨਹੀਂ।
ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ, ਪਰ ਤੂੰ ਤਾਂ ਮੇਰੀ ਕੋਈ ਗੱਲ ਨਹੀਂ ਮੰਨੀ ਹੈਗੀ, ਤੂੰ ਤਾਂ ਬਸ ਆਪਦੀ ਗੱਲ ਨੂੰ ਅੱਗੇ ਰੱਖਦੀ ਆ।
ਕੋਈ ਨਾ ਪੁੱਤ, ਹੋ ਗਈ ਮੇਥੋਂ ਗਲਤੀ, ਗਲਤੀ ਵੱਡੇ ਵੱਡੇ ਤੋਂ ਹੋ ਜਾਂਦੀ ਹੈ, ਫਿਰ ਕਿੱਡੀ ਕੁ ਗੱਲ ਹੈ ਇਹ।
ਨਹੀਂ ਕੋਈ ਗੱਲ ਨਹੀਂ ਆਂਟੀ ਜੀ, ਗਲਤੀ ਵਾਲੀ ਤਾਂ ਕੋਈ ਗੱਲ ਨਹੀਂ, ਫਿਰ ਕੀ ਹੈ। ਤੇ ਨਾ ਜੀ ਮੈਂ ਥੱਕ ਰਹੀ ਹਾਂ ਬਹੁਤ ਜ਼ਿਆਦਾ, ਮੈਂ ਜਾ ਕੇ ਰੈਸਟ ਕਰਦਾ
ਹਾਂ ਹਾਂ ਪੁੱਤ, ਤੂੰ ਕਰ ਲੈ ਆਰਾਮ ਜਾ ਕੇ ਆਪਦਾ।
ਜੀ।
ਕਿਉਂ ਮਾਂ, ਹੁਣ ਤਾਂ ਹੋ ਗਿਆ ਯਕੀਨ ਤੈਨੂੰ ਫਿਰ, ਕਿ ਹੁਣ ਵੀ ਨਹੀਂ ਯਕੀਨ ਹੈਗਾ?
ਹੋ ਗਿਆ ਪੁੱਤ, ਹੁਣ ਤਾਂ ਮੈਨੂੰ ਯਕੀਨ ਹੈ। ਕੋਈ ਗੱਲ ਨਹੀਂ, ਜਾਂ ਤੂੰ ਵੀ ਹੁਣ ਆਰਾਮ ਕਰ ਲੈ। ਆ ਜਿਹੜਾ ਪੈਸਾ ਟੁੱਕਰ ਭਾਲਦਾ ਸੀ ਨਾ, ਕਿਤੇ ਹੁਣ ਦੁਬਾਰੇ ਲੱਗ ਜੇ ਹੱਥ ਮਾਰਨਾ। ਜਾ ਵਗ ਜਾ।
ਚੰਗਾ ਮਾਂ, ਤੂੰ ਵੀ ਕੰਮ ਕਰ ਲੈ ਜਿਹੜਾ ਰਹਿੰਦਾ।
ਕਰਦੀ ਆਂ। ਚੱਲ ਸ਼ੁਕਰ ਹੈ ਰਿਸ਼ਤੇਦਾਰਾਂ ਦੀ ਵਰਦੀ ਸੀ, ਮੈਂ ਤਾਂ ਵਰਦੀ ਨੂੰ ਦੇਖ ਕੇ ਨਾ ਡਰੇ ਗਈ ਤੀ।
ਅੱਜ ਤਾਂ ਪਤਾ ਨਹੀਂ ਕਿਹਦਾ ਮੂੰਹ ਦੇਖ ਲਿਆ, ਪਹਿਲਾਂ ਸਾਰਾ ਦਿਨ ਮੂਡ ਖਰਾਬ ਰਹੇ, ਉੱਤੋਂ ਇਹ।
ਹੋ ਗਗਨ, ਤੂੰ ਮੇਰਾ ਆਹ ਕਮਰੇ ਨੂੰ ਨਾ ਲੌਕ ਕਰਕੇ ਹੀ ਆਇਆ ਕਰ, ਅੱਜ ਦਾ ਪੰਗਾ ਪੈ ਜਾਣਾ ਸੀ।
ਹਾਂ ਯਸ, ਮੈਨੂੰ ਐ ਹੁੰਦਾ ਕਿ ਕੀ ਲੌਕ ਕਰਕੇ ਜਾਊਂਗੀ ਮੈਂ ਵੀ, ਫਿਰ ਕਹਿਣਗੇ ਪਤਾ ਨਹੀਂ ਕੀ ਹੈ ਇਹੋ ਜਿਹਾ ਰੂਮ 'ਚ ਜਿਹੜਾ ਲੌਕ ਕਰਕੇ ਜਾਂਦੀ ਹੈ।
ਲੈ ਯਾਰ, ਤੈਨੂੰ ਕਿਰਾਏ ਤੇ ਦਿੱਤਾ ਹੋਇਆ ਸੀ ਨੇ ਕਮਰਾ, ਹੁਣ ਯਾਰ ਇੱਥੇ ਤੇਰੇ ਜ਼ਰੂਰੀ ਕੰਮ ਦੀਆਂ ਚੀਜ਼ਾਂ ਵੀ ਪਈਆਂ ਹੁੰਦੀਆਂ ਨੇ, ਤੇਰਾ ਸਮਾਨ ਪਿਆ ਯਾਰ।
ਮੈਨੂੰ ਇੱਕ ਗੱਲ ਦੱਸ, ਜੋ ਤੈਨੂੰ ਪਤਾ ਲੱਗ ਗਿਆ ਸੀ ਤੂੰ ਮੈਨੂੰ ਕਾਲ ਕਾਹਤੋਂ ਨਹੀਂ ਕੀਤੀ?
ਹਾਂ। ਓਹੋ ਸੌਰੀ ਯਾਰ, ਮੇਰੇ ਤਾਂ ਦਿਮਾਗ ਚੋਂ ਨਿਕਲ ਗਿਆ, ਮੈਨੂੰ ਤਾਂ ਔੜੀ ਨਹੀਂ ਹੈਗਾ ਵੀ ਤੈਨੂੰ ਫੋਨ ਕਰਦਾ। ਉਹ ਨਾਲੇ ਤੂੰ ਮੈਨੂੰ ਦੱਸ, ਤੂੰ ਐਂ ਘਬਰਾਈ ਕਾਹਤੋਂ ਲੱਗ ਰਹੀ ਆ, ਕੀ ਗੱਲ ਹੋ ਗਈ?
ਯਾਰ ਕੀ ਦੱਸਾਂ, ਅੱਜ ਮੈਡਮ ਆਏ ਸੀ ਤੇ ਉਹਨਾਂ ਨੇ ਤਾਂ ਮੈਨੂੰ ਹੋਰ ਹੀ ਭੱਬਲ ਭੂਸੇ 'ਚ ਪਾਤਾ, ਹੋਰ ਹੀ ਕੇਸ ਬਾਰੇ ਉਲਝਾ ਗਏ ਮੈਨੂੰ।
ਅੱਛਾ।
ਪਤਾ ਨਹੀਂ ਇਹ ਸਾਇਲੈਂਟ ਸੀਨ ਹੀ ਚੱਲਣ ਦੇ ਹਨਾ ਆਂਟੀ।
ਕਿਉਂ? ਹੂੰ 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 ਇਹੋ ਜਿਹੀ ਕੀ ਗੱਲ ਹੋ ਗਈ?
ਅੱਛਾ,
ਹਾਂ ਉਹ ਗਗਨ, ਉਹ ਯਾਰ ਤੂੰ ਆਹ ਕੇਸ ਨੂੰ ਰਹਿਣ ਦੇ, ਇਹ ਤੇਰੇ ਤੋਂ ਨਹੀਂ ਸੋਲਵ ਹੋਣਾ ਹੈਗਾ, ਜਦੋਂ ਮੈਡਮ ਦਾ ਸੋਲਵ ਨਹੀਂ ਹੁੰਦਾ ਹੈਗਾ।
ਕਿਹੋ ਜਿਹੀਆਂ ਗੱਲਾਂ ਕਰਦਾ ਜੱਸ ਤੂੰ? ਇਸ ਕੇਸ ਨੂੰ ਤਾਂ ਮੈਂ ਸੋਲਵ ਕਰਕੇ ਰਹੂੰਗੀ, ਚਾਹੇ ਕੁਛ ਵੀ ਹੋ ਜਾਏ।
ਤੂੰ ਵੀ ਯਾਰ ਜਮਾਂ ਗੱਲ ਨਹੀਂ ਮੰਨਦੀ ਹੈਗੀ ਮੇਰੀ। ਆ
ਜੱਸ ਇੱਕ ਕੰਮ ਕਰ, ਮੇਰਾ ਸਿਰ ਬਹੁਤ ਦਰਦ ਕਰ ਰਿਹਾ, ਮੈਨੂੰ ਪਾਣੀ ਦਾ ਗਲਾਸ ਲਿਆ ਦਿਓ।
ਕੋਈ ਨਾ ਲਿਆ ਦਿੰਦਾ, ਇਹਨੇ ਰੈਸਟ ਕਰ ਲਾ, ਲਿਆਉਣਾ ਮੈਂ।
ਜੀ ਜੀ।
ਹੈਂ ਗਗਨ ਐ ਉਦਾਸ ਸੀਗਾ ਤਾਂ ਬੈਠੀ ਆ। ਚੱਲ ਇਹਦੇ ਕੋਲ ਜਾ ਕੇ ਪੁੱਛਦਾ ਮੈਨੂੰ ਕੀ ਹੋਇਆ। ਉਹ ਗਗਨ, ਐਨੀ ਰਾਤ ਹੋ ਰਹੀ ਯਾਰ, ਤੂੰ ਸੁੱਤੀ ਕਿਉਂ ਨਹੀਂ ਹਜੇ ਤੱਕ? ਉਰੇ ਬੈਠੀ ਕੀ ਕਰਦੀ ਆ?
ਜਸ ਤੋਂ ਯਸ, ਉਹ ਮੈਨੂੰ ਅੰਦਰ ਘਬਰਾਹਟ ਜਿਹੀ ਹੋ ਰਹੀ ਸੀ ਤਾਂ ਮੈਂ ਬਾਹਰ ਆ ਕੇ ਬੈਠ ਗਈ ਸੀ।
ਘਬਰਾਹਟ ਹੋ ਰਹੀ ਆ ਜਾਂ ਕੋਈ ਹੋਰ ਗੱਲ ਆ?
ਨਹੀਂ ਨਹੀਂ ਜਸ, ਕੋਈ ਗੱਲ ਨਹੀਂ ਹੈਗੀ ਹੋਰ ਤਾਂ।
ਮੈਨੂੰ ਗਗਨ ਐ ਲੱਗਦਾ ਵੀ ਤੂੰ ਨਾ ਯਾਰ ਕਤਲ ਬਾਰੇ ਸੋਚੀ ਜਾਂਦੀ ਆ ਵੀ ਦੀਪੀ ਦਾ ਕਤਲ ਕੀਤਾ ਕਿਹਨੇ ਆ।
ਹਾਂ ਜਸ, ਮੈਨੂੰ ਤਾਂ ਇਹੀ ਸੋਚ ਲੱਗੀ ਪਈ ਆ ਵੀ ਕਾਤਿਲ ਫੜੇ ਕਿਉਂ ਨਹੀਂ ਜਾਂਦੇ, ਆਖਿਰ ਉਹਦਾ ਕਾਤਿਲ ਹੈ ਕੌਣ?
ਉਹ ਗਗਨ, ਇਹ ਸੋਚ ਤਾਂ ਸਾਨੂੰ ਵੀ ਹੈ ਯਾਰ ਵੀ ਦੀਪੀ ਨੂੰ ਆਖਰ ਮਾਰਿਆ ਕਿਹਨੇ ਆ। ਸਾਡਾ ਤਾਂ ਕਿਸੇ ਨਾਲ ਕੋਈ ਬੈਰ ਵਿਰੋਧ ਵੀ ਨਹੀਂ ਸੀ। ਮੈਂ ਤਾਂ ਐਂ ਕਹਿਣਾ ਗਗਨ, ਜੇ ਯਾਰ ਸੋਨੂੰ ਮੇਰੇ ਤੇ ਮੇਰੀ ਮਾਂ ਤੇ ਸ਼ੱਕ ਲੱਗਦਾ ਤਾਂ ਯਾਰ ਜੋ ਵੀ ਤੂੰ ਇਹਨੇ ਸਜ਼ਾ ਦੇਣੀ ਹੈ ਨਾ ਤਾਂ ਸਾਨੂੰ ਦੇ ਸਕਦੇ ਹੋ।
ਜਸ ਤੂੰ ਕਿਹੋ ਜਿਹੀਆਂ ਗੱਲਾਂ ਕਰਦਾ, ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਹੁਣ ਤੁਹਾਡੇ ਵਿੱਚ ਹੀ ਰਹਿੰਦੀ ਹਾਂ, ਮੈਨੂੰ ਪਤਾ ਆ ਤੁਸੀਂ ਕਾਤਿਲ ਨਹੀਂ ਕਰ ਸਕਦੇ।
ਨਾ ਕਈ ਵਾਰ ਤੁਹਾਡੇ ਦਿਮਾਗ 'ਚ ਆਵੇ ਵੀ ਕੀ ਪਤਾ ਜੱਸ ਹੋਰਾਂ ਨੇ ਇੰਨਾ ਕੁਛ ਕਰਤਾ ਹੋਵੇ।
ਨਹੀਂ, ਮੇਰੇ ਦਿਮਾਗ 'ਚ ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਤਾਂ ਇਹੀ ਸੋਚ ਸੋਚ ਕੇ ਹੈਰਾਨ ਆ ਵੀ ਅੱਜ ਤੱਕ ਕੋਈ ਸਬੂਤ ਹੱਥ ਕਿਉਂ ਨਹੀਂ ਲੱਗਿਆ।
ਹੈਰਾਨ ਤਾਂ ਅਸੀਂ ਵੀ ਆ ਗਗਨ ਹਜੇ ਤੱਕ ਵੀ ਦੀਪੀ ਦਾ ਕਤਲ ਕੀਤਾ ਕਿਹਨੇ ਆ।
ਕਿਤੇ ਜਸ, ਕਿਤੇ ਦੀਪੀ ਦਾ ਦੀਪੀ ਦੇ ਸਹੁਰਿਆਂ ਨੇ ਕਤਲ ਤਾਂ ਨਹੀਂ ਕੀਤਾ?
ਉਹ ਨਾ ਨਾ ਗਗਨ, ਉਹ ਨਹੀਂ ਯਾਰ ਕਤਲ ਕਰ ਸਕਦੇ, ਉਹ ਤਾਂ ਇਹੋ ਜਿਹੇ ਬੰਦੇ ਨਹੀਂ ਹੈਗੇ।
ਜਸ, ਜੇ ਤੂੰ ਮੇਰੀ ਗੱਲ ਮੰਨੇ ਤਾਂ ਆਪਾਂ ਉਹਨਾਂ ਦੇ ਘਰ ਦੀ ਛਾਣਬੀਨ ਕਰੀਏ।
ਉਹ ਗਗਨ, ਤੂੰ ਆਪ ਸਿਆਣੀ ਹੈ ਯਾਰ, ਐ ਕੌਣ ਆਪਦੇ ਘਰ ਦੀ ਛਾਣਬੀਣ ਕਰਨ ਦੇ ਦੂਗਾ?
ਉਹ ਤੂੰ ਮੇਰੇ ਤੇ ਛੱਡ ਦੇ, ਨਾਲੇ ਆਪਾਂ ਕਿਹੜਾ ਦਿਨੇ ਕਰਨੀ ਆ,
ਹੋਰ ਫਿਰ ਕਦੋਂ ਕਰਨੀ ਆ ਛਾਣਬੀਣ?
ਰਾਤ ਨੂੰ ਕਰਾਂਗੇ।
ਉਹ ਤੂੰ ਵੀ ਹੱਦ ਕਰਦੇ ਗਗਨ ਯਾਰ, ਤੇਰਾ ਵੀ ਨਾ ਜਮੀ ਸਰਿਆ ਪਿਆ ਯਾਰ। ਜੇ ਹੁਣ ਅਸੀਂ ਉਹਨਾਂ ਨਾਲ ਰਿਸ਼ਤਾ ਜੋੜਿਆ ਸੀ, ਫਿਰ ਅਗਲਾ ਐਂ ਥੋੜ੍ਹੀ ਕਹੂਗਾ ਹੁਣ ਵੀ ਤੁਸੀਂ ਸਾਡੇ ਘਰੇ ਆ ਕੇ ਐਂ ਤਲਾਸ਼ੀਆਂ ਕਰੋ।
ਨਹੀਂ, ਤੂੰ ਮੇਰੀ ਗੱਲ ਮੰਨ, ਆਪਾਂ ਚੋਰੀ ਜਾਵਾਂਗੇ। ਮੈਂ ਕਿਹੜਾ ਤੈਨੂੰ ਸੈਂਦਕ ਕਹਿੰਦੀ ਆ। ਤੂੰ ਬਸ ਇੱਕ ਕੰਮ ਕਰ, ਦਿਨੇ ਜਾ ਕੇ ਆ ਇੱਕ ਵਾਰੀ, ਉਹਨਾਂ ਤੇ ਧਿਆਨ ਰੱਖ ਵੀ ਉਹ ਕਦੋਂ ਜਾਂਦੇ ਨੇ, ਕਦੋਂ ਆਉਂਦੇ ਨੇ, ਕੌਣ ਉਹਨਾਂ ਦੇ ਜਾਂਦਾ ਹੈ, ਕੌਣ ਆਉਂਦਾ ਤੇ ਕੌਣ ਕੌਣ ਰਹਿੰਦਾ ਘਰੇ।
ਲੈ ਘਰ 'ਚ ਕੌਣ ਰਹਿੰਦਾ?
ਬਸ
ਉਹ ਦੋ ਤਾਂ ਜਾਣੇ ਨੇ, ਬਾਕੀ ਕੋਈ ਨਾ ਮੈਂ ਧਿਆਨ ਰੱਖੂੰਗਾ ਵੀ ਕਿਹੜੇ ਟਾਈਮ ਉਹ ਕਿੱਥੇ ਜਾਂਦੇ ਨੇ।
ਬਸ ਠੀਕ ਹੈ, ਜੇ ਦੋ ਜਾਣੇ ਨੇ ਤਾਂ ਆਪਣਾ ਕੰਮ ਤਾਂ ਆਸਾਨ ਹੈ,
ਬਸ ਕੋਈ ਨਾ ਗਗਨ, ਵੈਸੇ ਯਾਰ ਐਂ ਜਾਂਦਾ ਯਾਰ ਵਧੀਆ ਤਾਂ ਨਹੀਂ ਲੱਗਦਾ ਹੈਗਾ, ਅਗਲਾ ਕੀ ਸੋਚੂਗਾ ਜੇ ਪਤਾ ਲੱਗ ਗਿਆ।
ਕੋਈ ਨਾ ਕੋਈ ਸਬੂਤ ਹੱਥ ਲੱਗ ਜੂ ਆਪਣੇ, ਕੇਸ ਸੌਖਾ ਹੋ ਜਾਊਗਾ।
ਚਲ ਕੋਈ ਨਾ ਗਗਨ, ਤੂੰ ਯਾਰ ਬਾਰ-ਬਾਰ ਕਹਿ ਰਹੀ ਹੈ ਨਾ ਤਾਂ ਯਾਰ ਇੱਕ ਵਾਰ ਜਾ ਕੇ ਪਤਾ ਕਰ ਲੂੰਗਾ ਵੀ ਕਿਹੜੇ ਟਾਈਮ ਉਹ ਘਰ ਨਹੀਂ ਹੁੰਦੇ, ਕਿਹੜਾ ਟਾਈਮ ਹੁੰਦੇ ਨੇ। ਅਤੇ ਗਗਨ, ਮੈਂ ਤਾਂ ਯਾਰ ਤੈਨੂੰ ਇੱਕ ਗੱਲ ਕਹਿਣੀ ਸੀ।
ਹਾਂ।
ਗਗਨ, ਮੇਰਾ ਨਾ ਯਾਰ ਅੱਜ ਜੀਅ ਜਿਹਾ ਨਹੀਂ ਲੱਗ ਰਿਹਾ ਸੀ ਅਤੇ ਮੈਂ ਤਾਂ ਕਰਕੇ ਮੈਂ ਤਾਂ ਉੱਠ ਕੇ ਬਾਹਰ ਆ ਗਿਆ ਅਤੇ ਇੱਥੇ ਤੂੰ ਬੈਠੀ ਸੀ। ਤੂੰ ਗਗਨ, ਮੈਨੂੰ ਐਂ ਦੱਸ ਯਾਰ, ਤੂੰ ਨਾ ਮੈਨੂੰ ਸੱਚੀ ਪਿਆਰ ਕਰਦੀ ਆ, ਤੂੰ ਹੀ ਬਸ ਡਰਾਮਾ ਕਰਦੀ ਆ?
ਅੱਛਾ, ਮੈਂ ਡਰਾਮਾ ਕਿਉਂ ਕਰੂੰਗੀ? ਮੈਂ ਤੈਨੂੰ ਸੱਚੀ ਪਸੰਦ ਕਰਦੀ ਆ। ਜੋ ਮੇਰੇ ਦਿਲ 'ਚ ਸੀ ਮੈਂ ਤੈਨੂੰ ਬੋਲਤਾ।
ਪੱਕਾ ਗਗਨ?
ਹਾਂ।
ਉਹ ਗਗਨ, ਮੈਨੂੰ ਤਾਂ ਐਂ ਡਰ ਲੱਗਦਾ ਯਾਰ, ਤੂੰ ਹੀ ਨਾ ਕਿਤੇ ਪਿੱਛੋਂ ਮੁੱਕਰ ਜਾਈਂ।
ਨਹੀਂ ਛੱਡ ਕੇ ਜਾਂਦੀ ਤੈਨੂੰ, ਪਰ ਉਹਦੇ ਬਦਲੇ ਨਾ ਮੈਂ ਤੇਥੋਂ ਕੁਛ ਮੰਗਿਆ ਹੋਇਆ।
ਕੀ ਮੰਗਿਆ ਹੋਇਆ ਗਗਨ?
ਨਸ਼ਾ ਛੱਡ ਦੇ।
ਉਹ ਠੀਕ ਆ ਗਗਨ, ਤੈਂ ਕਹਿ ਤਾ ਯਾਰ ਤਾਂ ਛੱਡਤਾ ਨਸ਼ਾ, ਅੱਜ ਤੋਂ ਬਾਅਦ ਕੋਈ ਨਸ਼ਾ ਨਹੀਂ ਕਰਦਾ ਹੈਗਾ। ਬਸ ਯਾਰ, ਮੇਰਾ ਤਾਂ ਦਿਲ ਕਰਦਾ ਤੇਰੇ ਕੋਲ ਬੈਠਾ ਰਹਾਂ ਅਤੇ ਤੇਰੇ ਨਾਲ ਨਾ ਸੋਹਣੀਆਂ ਸੋਹਣੀਆਂ ਗੱਲਾਂ ਕਰਾਂ।
ਅੱਛਾ।
ਹਾਂ, ਸੱਚੀ।
ਤੇ ਹਸਰਤ ਹੈ ਵੇ ਉਮਰਾਂ ਦੀ, ਤੇ ਇਹ ਅਹਿਸਾਸ ਵੀ ਮੁੱਕਣੇ ਨਹੀਂ। ਤੇ ਸਭ ਕੁਰਬਾਨ ਏ ਤੇਥੋਂ, ਇਹ ਨੀਂਦਾਂ ਕੀ, ਇਹ ਸੁਪਨੇ ਕੀ। ਨੂਰ ਦੱਸਦਾ ਏ ਮੁਖੜੇ ਦਾ, ਜਿਵੇਂ ਰੱਬ ਦੀ ਦੁਆ ਹੋਵੇ। ਕਦੇ ਤੂੰ ਏਦਾਂ ਵੀ ਲੱਗਦਾ ਜਿਵੇਂ ਖੁਦ ਹੀ ਖੁਦਾ ਹੋਵੇ।
ਲੈ, ਰੋਟੀਆਂ ਤਾਂ ਪੱਕ ਗਈਆਂ। ਆ ਮੁੰਡੇ ਨੂੰ ਕੀ ਹੋਇਆ ਰਹਿੰਦਾ ਅੱਜ ਕੱਲ੍ਹ? ਬਦਲਿਆ ਬਦਲਿਆ ਜਿਹਾ ਰਹਿੰਦਾ ਹੈ। ਇੱਕ ਗੱਲੋਂ ਤਾਂ ਚੱਲ ਖੁਸ਼ੀ ਵਾਲੀ ਗੱਲ ਹੈ ਵੀ ਇਹਨੇ ਨਸ਼ੇ ਜਿਹੇ ਘੱਟ ਕਰਤੇ, ਪਰ ਦੂਜੀ ਗੱਲ ਸੋਚਣ ਵਾਲੀ ਇਹ ਹੈ ਵੀ ਇਹ ਕੁੜੀ ਜੀ ਦੀ ਇੰਨੀ ਸਾਈਡ ਕਾਹਤੋਂ ਲੈਂਦਾ ਹੈ? ਕੋਈ ਨਾ ਕੋਈ ਗੱਲ ਤਾਂ ਹੈਗੀ ਹੈ ਪ੍ਰੀਤ ਗੁਰੀ।
ਆਂਟੀ ਜੀ, ਕੀ ਗੱਲ ਕੱਲੇ ਕੱਲੇ ਬੋਲੀ ਜਾਂਦੇ ਹੋ? ਕਿਹਦੇ ਨਾਲ ਗੱਲਾਂ ਕਰੀ ਜਾਂਦੇ ਸੀ?
ਕੁਛ ਨਹੀਂ ਪਤਾ, ਬਸ ਉਦਾਂ ਹੀ।
ਅੱਛਾ।
ਰੋਟੀ ਬਣੀ ਪਈ ਹੈ, ਰੋਟੀ ਪਾਵਾਂ?
ਨਹੀਂ ਆਂਟੀ ਜੀ, ਤੁਸੀਂ ਟਿਫਨ 'ਚ ਹੀ ਪਾ ਦਿਓ ਰੋਟੀ, ਜਦੋਂ ਮੈਨੂੰ ਭੁੱਖ ਲੱਗੀ ਮੈਂ ਆਪੇ ਖਾ ਲੂੰਗੀ। ਤੇ ਆਂਟੀ, ਜੱਸ ਕਿੱਥੇ ਆ?
ਜੱਸ ਜੱਸ ਅੰਦਰ ਹੀ ਆ ਪੁੱਤ।
ਜੀ।
ਮੈਨੂੰ ਲੱਗਦਾ ਮੇਰਾ ਸ਼ੱਕ ਬਿਲਕੁਲ ਸਹੀ ਸੀ, ਇਹ ਵੀ ਜੱਸ ਬਾਰੇ ਜ਼ਿਆਦਾ ਹੀ ਪੁੱਛਦੀ ਹੈ ਕੁਛ। ਚੱਲ ਮੈਂ ਕਰਦੀ ਹਾਂ, ਸੁਣਾ ਤਾਂ ਸਹੀ ਵੀ ਇਹ ਜੀ ਕੀ ਗੱਲਾਂ ਕਰਦੇ ਆ। ਕਮਾਲ ਦੀ ਗੱਲ ਹੈ, ਅੰਦਰੋਂ ਕੁੰਡਾ ਹੀ ਲਾ ਲਿਆ।
ਅਈ ਜੀ ਕੀ ਗੱਲ ਕਰਦੇ ਆ ਇਹ? ਪ੍ਰੀਤ ਕੁਰੇ, ਜ਼ਰੂਰ ਕੋਈ ਨਾ ਕੋਈ ਖਿਚੜੀ ਪੱਕਦੀ ਹੈ। ਤੂੰ ਐ ਕਰ, ਪਹਿਲੇ ਪਾਸੇ ਬਾਰੀ ਹੈ, ਉਧਰੋਂ ਦੀ ਜਾ ਕੇ ਸੁਣਦੇ ਆ ਇਹਨਾਂ ਦੀ ਗੱਲਾਂ ਵੀ ਆਖਰ ਗੱਲ ਕੀ ਹੈ। ਸੁਣਾ ਤਾਂ ਸਹੀ। ਬੂਮਾ ਮਰ ਜਾ, ਇਹ ਤਾਂ ਬਾਰੀ ਵੀ ਲਾ ਰੱਖੀ ਹੈ, ਅੰਦਰੋਂ ਪਰਦੇ ਵੀ ਲਾ ਰੱਖੇ ਹੈ, ਆਵਾਜ਼ ਹੀ ਨਹੀਂ ਸੁਣਦੀ ਕੁਛ। ਕਮਾਲ ਦੀ ਗੱਲ ਹੈ, ਅਈ ਜੀ ਕਿਹੜੀਆਂ ਗੱਲਾਂ ਕਰਦੇ ਨੇ? ਅੰਦਰੋਂ ਬਾਹਰ ਵੀ ਡਾਲਿਆ, ਬਾਰੀਆਂ ਵੀ ਡਾਲੀਆਂ, ਪਰਦੇ ਵੀ ਡਾਲੇ, ਕੋਈ ਨਾ ਕੋਈ ਗੱਲ ਤਾਂ ਹੈਗੀ ਐ। ਪਤਾ ਤਾਂ ਲਾਣਾ ਪੈਣਾ ਕਿਵੇਂ ਨਾ ਕਿਵੇਂ। ਚੱਲ ਛੱਡ, ਹੁਣ ਤਾਂ ਕਿਰਾਂ ਜਾ, ਹੁਣ ਤਾਂ ਮੈਨੂੰ ਕਾਸੇ ਦਾ ਨਹੀਂ ਪਤਾ ਲੱਗਿਆ।
ਕੀ ਕਰੀ ਜਾਂਦੇ ਹੋ ਤੁਸੀਂ? ਮੈਂ ਕਦੋਂ ਦੇਖੀ ਜਾਂਦੀ ਆ।
ਉਹ ਗਗਨ, ਤੈਨੂੰ ਨਹੀਂ ਦੀਂਦਾ ਹੈਗਾ ਯਾਰ? ਆਹ ਦੇਖ ਲੈ, ਫਿਲਮ ਦੇਖਣ ਲੱਗ ਰਿਹਾ, ਕਿੰਨੀ ਸੋਹਣੀ ਫਿਲਮਾਂ ਦੇਖ, ਹੈਨਾ?
ਇਹ ਛੱਡੋ, ਤੁਹਾਨੂੰ ਰਾਤ ਵਾਲੀ ਗੱਲ ਯਾਦ ਹੈ ਨਾ?
ਓਏ ਹਾਂ ਗਗਨ, ਮੈਨੂੰ ਸਾਰਾ ਕੁਝ ਯਾਦ ਆ ਯਾਰ, ਤੂੰ ਫਿਕਰ ਨਾ ਕਰ, ਤੂੰ ਮੇਰੇ 'ਤੇ ਛੱਡ ਦੇ ਬਸ ਗੱਲ।
ਉਹ ਤਾਂ ਠੀਕ ਆ, ਪਰ ਪਤਾ ਕੀ ਆ, ਧਿਆਨ ਨਾਲ, ਬਹੁਤ ਜ਼ਰੂਰੀ ਆ।
ਉਹ ਕੋਈ ਨਾ ਗਗਨ, ਤੈਨੂੰ ਕਹੀ ਤਾਂ ਜਾਂਦਾ ਮੈਂ। ਤੇ ਹੋਰ ਗਗਨ?
ਬਸ ਵਧੀਆ, ਮੈਂ ਚੱਲਦੀ ਆ ਹੁਣ, ਠੀਕ ਹੈ?
ਉਹ ਨਾ ਨਾ ਗਗਨ, ਬੈਠ ਤਾਂ ਸਹੀ ਯਾਰ।
ਹਾਂ।
ਹਮ, ਗਗਨ, ਮੈਂ ਤਾਂ ਤੈਨੂੰ ਗੱਲ ਹੀ ਕਹਿਣੀ ਸੀ ਯਾਰ।
ਹਾਂ, ਦੱਸ।
ਹਮ, ਤੂੰ ਚੱਲ ਵਧੀਆ ਆ ਗਈ ਯਾਰ, ਹੁਣ ਮੇਰਾ ਜੀਅ ਜਿਹਾ ਲੱਗ ਜੂਗਾ। ਨਹੀਂ ਮੇਰਾ ਤਾਂ ਯਾਰ ਜੀਅ ਨਹੀਂ ਲੱਗ ਰਿਹਾ ਸੀ, ਤੈਨੂੰ ਮੈਂ ਫਿਲਮ ਹੀ ਦੇਖਣ ਲੱਗ ਗਿਆ।
ਲੈ, ਫਿਲਮਾਂ ਦੇਖਦਾ ਰਿਹਾ, ਇਹ ਐਕਟਰਨੀਆਂ ਨੂੰ ਵੇਖ ਕੇ ਤੇਰਾ ਜੀ ਨਹੀਂ ਲੱਗਦਾ?
ਉਹ ਐਕਟਰ ਨਹੀਂ ਤੇ ਤੂੰ ਐਕਟਰ ਨਹੀਂ ਯਾਰ, ਬਹੁਤ ਫਰਕ ਹੈ ਯਾਰ, ਤੂੰ ਕਿੱਥੇ ਇਹ ਕਿੱਥੇ ਯਾਰ, ਹੈਂ।
ਅੱਛਾ, ਬਾਲੇ ਮਸਕੇ ਨਾ ਲਾ, ਹੁਣ ਮੈਨੂੰ ਜਾਣ ਦੇ, ਠੀਕ ਹੈ?
ਹਾਂ, ਚੱਲ ਠੀਕ ਹੈ ਗਗਨ, ਚੰਗਾ। ਯਾਰ ਹੋਰ ਫਿਲਮ ਨਾ ਲਾਈਏ ਕੋਈ।
ਲੈ ਮੈਂ ਕਰਦੀ ਆਂ, ਟਿਫਨ ਫੜਾਉਣ ਦੇ ਬਹਾਨੇ ਪੁੱਛਦੀ ਆਂ ਵੀ ਆਖਰ ਅੰਦਰ ਬਾਹਰ ਲਾ ਕੇ ਗੱਲਾਂ ਕਿਹੜੀਆਂ ਕਰਦੇ ਸੀ ਇਹ। ਸੱਚੀ ਮੈਨੂੰ ਤਾਂ ਨਾ ਉਬਲਾ ਚੁੱਬਲੀ ਲੱਗੀ ਰਹੂਗੀ ਜਦੋਂ ਤੱਕ ਮੈਨੂੰ ਕਿਸੇ ਗੱਲ ਦਾ ਪਤਾ ਨਾ ਲੱਗੂਗਾ। ਗਗਨ, ਆ ਫੜ ਟਿਫਨ ਤੇ ਮੈਨੂੰ ਐਂ ਦੱਸ, ਆ ਅੰਦਰ ਬਾਹਰ ਡਾ ਕੇ ਕਿਹੜੀਆਂ ਗੱਲਾਂ ਕਰਦੇ ਸੀ ਤੁਸੀਂ?
ਜੀ ਆਂਟੀ, ਉਹ
ਉਹ ਮਾਂ, ਕੀ ਹੋ ਗਿਆ?
ਮੈਂ ਗਗਨ ਨੂੰ ਪੁੱਛਦੀ ਸੀ ਵੀ ਅੰਦਰ ਬਾਹਰ ਡਾ ਕੇ ਕਿਹੜੀਆਂ ਗੱਲਾਂ ਕਰਦੇ ਸੀ।
ਉਹ ਗਗਨ ਨੂੰ ਉਹ ਮਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜਿਵੇਂ ਤੂੰ ਸੋਚ ਰਹੀ ਆ।
ਮੈਂ ਤੈਨੂੰ ਨਹੀਂ ਪੁੱਛਿਆ, ਮੈਂ ਗਗਨ ਨੂੰ ਪੁੱਛਦੀ ਆ ਤੇ ਜਵਾਬ ਵੀ ਇਹੀ ਦਊਗੀ।
ਉਹ ਗਗਨ, ਤੂੰ ਜਾ ਯਾਰ ਡਿਊਟੀ ਤੇ, ਮੈਂ ਆਪੇ ਗੱਲ ਕਰ ਲੂੰਗਾ ਕੋਈ ਨਾ।
ਨਾ ਕੀ ਗੱਲ ਮੁੰਡਿਆ, ਤੂੰ ਬਾਲੀਏ ਸਾਈਡ ਲੈਣ ਲੱਗ ਗਿਆ ਉਹਦੀ? ਨਾਲੇ ਕਿਹੜੀ ਖਿਚੜੀ ਪਕਾਈ ਜਾਂਦੇ ਹੋ ਤੁਸੀਂ?
ਓਏ ਮਾਂ, ਉਹ ਤਾਂ ਤੇਰੇ ਪੁੱਤ ਦਾ ਭਲਾ ਹੀ ਕਰਦੀ ਆ। ਉਹ ਤਾਂ ਮੈਨੂੰ ਦਵਾਈ ਦੇਣ ਆਈ ਸੀ ਅੰਦਰ ਆ, ਮੈਂ ਨਸ਼ੇ ਛੱਡਦਾ।
ਦਵਾਈ?
ਹਾਂ, ਤੂੰ ਤਾਂ ਹੋਰ ਹੀ ਕੋਈ ਸੋਚੀ ਜਾਇਆ ਕਰ।
ਓਹੋ ਵੇ ਪੁੱਤ, ਮੈਂ ਤਾਂ ਨਾ ਊਂ ਪੁੱਠਾ ਜਿਹਾ ਸੋਚਣ ਲੱਗ ਪਈ। ਇਹ ਤਾਂ ਬਾਲੀ ਵਧੀਆ ਗੱਲ ਹੈ ਪੁੱਤ, ਜੇ ਤੇਰੇ ਨਸ਼ਾ ਛਟਾਉਂਦੀ ਹੈ ਉਹ, ਬਾਲੀ ਚੰਗੀ ਗੱਲ ਹੈ।
ਹਾਂ ਮਾਂ, ਮੈਂ ਹੁਣ ਹੌਲੀ ਹੌਲੀ ਨਾ ਸਾਰਾ ਨਸ਼ਾ ਛੱਡ ਦੂੰਗਾ, ਬਸ ਹੁਣ ਤੂੰ ਫਿਕਰ ਨਾ ਕਰ।
ਸ਼ੁਕਰ ਹੈ ਰੱਬ ਦਾ।
ਠੀਕ ਆ ਮਾਂ?
ਚੱਲ
ਚੱਲ ਮਾਂ, ਐਂ ਕਰ, ਰੋਟੀ ਪਾ ਕੇ ਲਿਆ ਮੈਨੂੰ, ਫਿਰ ਮੈਂ ਵੀ ਰੋਟੀ ਪਾ ਕੇ ਕੋਈ ਖਾ ਕੇ ਕੰਮ ਕੁੰਮ ਜਿਹਾ ਦੇਖਾਂ।
ਲਿਆਉਣੀ ਆ ਪੁੱਤ।
ਹਾਂ,
ਵਧੀਆ ਪੁੱਤ, ਜੇ ਤੂੰ ਨਸ਼ੇ ਛੱਡ ਦੇਂਗਾ ਤੇਰੀ ਜ਼ਿੰਦਗੀ ਬਣ ਜੂਗੀ।
ਉਹ ਕੋਈ ਨਾ ਮਾਂ, ਹੁਣ ਤੂੰ ਫਿਕਰ ਨਾ ਕਰ, ਹੁਣ ਮੈਂ ਛੱਡ ਦੂੰਗਾ ਨਸ਼ਾ, ਕੋਈ ਨਾ। ਤੂੰ ਰੋਟੀ ਪਾ ਲਿਆ, ਛੇਤੀ ਕਰ।
ਚੱਲ ਬਹਿ ਜਾ ਪੁੱਤ, ਲਿਆਉਣੀ ਆ ਮੈਂ ਰੋਟੀ। ਮੈਂ ਵੀ ਪਾਗਲ ਹੀ ਆ, ਕੁਛ ਹੋਰ ਹੀ ਸੋਚਣ ਲੱਗ ਜਾਂਦੀ ਆ, ਗੱਲ ਵਿੱਚੋਂ ਕੁਛ ਹੋਰ ਨਿਕਲਦੀ ਹੈ। ਚੱਲ ਇਹ ਤਾਂ ਬਾਲੀ ਚੰਗੀ ਗੱਲ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਵੇਖੀ, ਵੀਡੀਓ ਕਿਵੇਂ ਦੀ ਲੱਗੀ? ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿਹਦੀ ਗਲਤੀ ਹੈ ਤੇ ਐਕਟਿੰਗ ਸਭ ਤੋਂ ਵਧੀਆ ਕਿਹਦੀ ਲੱਗੀ। ਹਾਂਜੀ, ਮੈਂ ਜਾਣੀ ਕਿ ਗਗਨਦੀਪ, ਜਿਹਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ, ਕਮੈਂਟਾਂ ਦੇ ਵਿੱਚ ਦੱਸਦੇ ਹੁੰਦੇ ਹੋ, ਤੇ ਜਸ ਨੂੰ ਤੁਸੀਂ ਗਾਲਾਂ ਕੱਢਦੇ ਹੁੰਦੇ ਹੋ, ਤੁਹਾਡਾ ਧੰਨਵਾਦ। ਤੇ ਹਾਂਜੀ, ਹੁਣ ਅਸੀਂ ਕਮੈਂਟਾਂ ਦੇ ਵਿੱਚ ਨਾਮ ਬੋਲਣ ਲੱਗੇ ਆ ਤੇ ਕਮੈਂਟ ਹੈਗੇ ਨੇ ਘੱਟ, ਅਗਲੀ ਵਾਰ ਵੱਧ ਹੋਣੇ ਚਾਹੀਦੇ ਨੇ। ਬੋਲੋ ਜੀ।
ਹਾਂਜੀ, ਪਹਿਲਾ ਹੈਗਾ ਰਸਪ੍ਰੀਤ ਢਿੱਲੋਂ, ਕੁਲਦੀਪ ਮਾਨ। ਕੁਲਦੀਪ ਮਾਨ, ਇਹਨਾਂ ਨੇ ਖਾਸੇ ਕਮੈਂਟ ਕੀਤੇ ਹੋਏ ਨੇਗੇ, ਇਹ ਗਗਨ ਜੀ ਦੇ ਬਹੁਤ ਵਧੀਆ ਫੈਨ ਨੇਗੇ।
Thank you.
ਫਿਰ ਹੈਗਾ ਜੀ ਸੰਧੂ ਤੇ ਸਰਦਾਰ ਭੁੱਲਰ, ਕੁਲਦੀਪ ਫੇਰ ਆ ਗਿਆ, ਨਰਪਾਲ, ਜਰਨੈਲ, ਜਰਨੈਲ ਸਿੰਘ ਸਿੰਦਾ, ਮਨਦੀਪ ਕੌਰ, ਜਰਨੈਲ ਬੋਪਾਰਾਏ, ਈਸ਼ਵਰ ਚੰਦ, ਸਤਨਾਮ ਸਿੰਘ, ਗਗਨਪ੍ਰੀਤ ਕੌਰ, ਮਨਜੀਤ ਕੌਰ, ਜੱਗਾ ਸਿੰਘ ਤੇ ਹੈਗਾ ਜੀ ਅੱਗੇ ਸੋਨੂ ਲਾਲ। ਇਹ ਸੀ ਪਿਛਲੀ ਵੀਡੀਓ ਦੇ ਪਹਿਲੇ ਪੰਦਰਾਂ ਕਮੈਂਟ। ਤੁਸੀਂ ਵੀ ਜਲਦੀ ਜਲਦੀ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਬਣੀ ਆ, ਤਾਂ ਜੋ ਅਸੀਂ ਤੁਹਾਡਾ ਨਾਮ ਬੋਲ ਸਕੀਏ। ਜਲਦੀ ਜਲਦੀ ਕਮੈਂਟ ਕਰ ਦਿਆ ਕਰੋ। ਆਪਾਂ ਹਰੇਕ ਭਾਗ ਦੇ ਪਹਿਲੇ ਪੰਦਰਾਂ ਕਮੈਂਟ ਬੋਲਿਆ ਕਰਾਂਗੇ। ਆਪਾਂ ਨੂੰ ਵੀਰਾਂ ਭਾਈਆਂ ਨੇ ਕਿਹਾ ਸੀਗਾ ਵੀ ਤੁਸੀਂ ਕਮੈਂਟ ਨਹੀਂ ਬੋਲਦੇ, ਅਸੀਂ ਕਮੈਂਟ ਬੋਲਿਆ ਕਰੋ। ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਣਾ ਫੇਸਬੁੱਕ ਪੇਜ ਹੈ Kala Director ਦੇ ਨਾਂ ਤੇ, ਉਹਨੂੰ ਵੀ ਜ਼ਰੂਰ ਫੋਲੋ ਕਰ ਲਿਓ। ਤੇ ਇਹਦੇ D.s.p ਚਰਨੋ ਦੇ ਹੋਰ ਵੀ ਭਾਗ ਆਉਣੇ ਨੇ, ਇਦਾਂ ਹੀ ਸਾਥ ਬਣਾਈ ਰੱਖੋ। ਧੰਨਵਾਦ ਜੀ, ਮਿਲਦੇ ਹਾਂ ਜਲਦੀ ਅਗਲੇ ਨਵੇਂ ਭਾਗ ਨਾਲ।